ਜੇ ਠੱਗਣ ਵਾਲੇ ਚਤਰ ਨੇ ਤੇ ਕੁਦਰਤ ਦੇਣ ਵਾਲੀ ਉਹ ਵੀ ਬੇਅੰਤ ਆ। ਉਹਦੇ ਕੋਲ ਲੱਖ ਆਕਾਸ਼ਾਂ ਆਕਾਸ਼ ਆ, ਲੱਖ ਪਤਾਲਾਂ ਪਤਾਲ ਆ। ਉਹਨੇ ਕੀ ਪਤਾ ਕਿੰਨੀ ਕੁ ਨਜ਼ਰ ਸਵੱਲੀ ਕਰ ਦੇਣੀ। ਤੇ ਖੁਸ਼ੀ ਨੂੰ ਬਣਾਈ ਰੱਖਣ ਦਾ ਤਰੀਕਾ ਵਾ ਕਿ ਆਪਣੇ ਮਨ ਨੂੰ ਟਿਕਾਓ ਔਰ ਇਹਦੇ ਵਿੱਚੋਂ ਈਰਖਾ, ਦ્વੈਸ਼, ਬੁਰੇ ਖਿਆਲ, ਕਿਸੇ ਦਾ ਬੁਰਾ ਕਰਨਾ, ਜਿਹੜਾ ਸ਼ੈਤਾਨ ਅੰਦਰ ਬੈਠਾ ਉਹਨੂੰ ਮਾਰ ਕੇ ਭਜਾ ਦਿਓ। ਸਿਹਤ ਕਿਉਂ ਜ਼ਰੂਰੀ ਹੈ, ਮੈਂ ਤਾਂ ਕਰਕੇ ਕਹਿ ਰਿਹਾ ਕਿਉਂਕਿ ਮੈਂ ਜਿੱਥੇ ਬਹੁਤ ਜ਼ਿਆਦਾ ਐਕਸਰਸਾਈਜ਼ ਕਰਦਾ ਸੀ, ਉੱਥੇ ਮੈਨੂੰ ਸ਼ਰਾਬ ਪੀਣ ਦਾ ਵੀ ਝੱਸ ਸੀ। ਵੇਹਨਾ ਇਹਨਾਂ ਦੇ ਸਬਰ ਵੱਲ ਵੇਹਨਾ, ਤੇ ਸਾਡੀਆਂ ਕਰਤੂਤਾਂ ਵੇਖਦੇ ਹੋਣਗੇ ਜਦੋਂ ਕੁਹਾੜੀਆਂ ਅਸੀਂ ਫੜੀ ਫਿਰਦੇ ਹੱਥਾਂ ਦੇ ਵਿੱਚ, ਤੇ ਅੰਦਰੇ ਅੰਦਰੇ ਹੌਕਾ ਤੇ ਲੈਂਦੇ ਹੋਣਗੇ, ਭਰਦੇ ਹੋਣਗੇ। ਸਵੇਰ ਦੋਸਤੋ, ਸਤਿ ਸ੍ਰੀ ਅਕਾਲ, ਆਦਾਬ। ਜਿੱਥੇ ਜਿੱਥੇ ਵੀ ਮੇਰਾ ਚੈਨਲ ਝੰਗ ਦੀ ਰਾਹ ਵੇਖ ਰਿਹਾ ਜੇ, ਮੇਰੇ ਵੱਲੋਂ ਸਾਰਿਆਂ ਨੂੰ ਬਹੁਤ ਸਾਰਾ ਸਤਿਕਾਰ, ਪਿਆਰ। ਸਵੇਰ ਦਾ ਸਮਾਂ ਦੋਸਤੋ, ਬੜਾ ਖੂਬਸੂਰਤ ਸਮਾਂ। ਪਿਛਲੇ 20-25 ਦਿਨਾਂ ਤੋਂ ਗਰਮੀ ਖਤਮ ਹੀ ਹੋ ਗਈ ਲਗਭਗ, ਕਿਉਂਕਿ ਰੋਜ਼ ਹੀ ਬਾਰਿਸ਼ ਦਾ ਮੂਡ ਹੁੰਦਾ। ਰਾਤ ਵੀ ਬੱਦਲ ਬਹੁਤ ਜ਼ਿਆਦਾ ਸੀ, ਐਂ ਲੱਗਦਾ ਸੀ ਬਾਰਿਸ਼ ਹੋਣੀ। ਚਲੋ, ਇੱਕ ਟਾਈਮ ਸੀ ਜੀ ਕਰਦਾ ਸੀ ਬਾਰਿਸ਼ ਪਵੇ, ਤੇ ਹੁਣ ਉਹ ਹਾਲਾਤ ਆ ਕਿ ਦਿਲ ਕਰਦਾ ਕਿ ਬਾਰਿਸ਼ ਨਾ ਹੀ ਪਵੇ ਤੇ ਚੰਗਾ। ਫਸਲ ਪੱਕਦੀ ਜਾਂਦੀ ਔਰ ਲੋਕ ਜਿਹੜੇ ਆ ਖੁੱਲ੍ਹੇ ਆਮ ਬੈਠੇ ਆ, ਹੜ੍ਹਾਂ ਕਰਕੇ ਉਹਨਾਂ ਨੂੰ ਸਮੱਸਿਆ। ਚਲੋ, ਕੁਦਰਤ ਦੇ ਰੰਗ ਆ, ਨਾ ਆਪਾਂ ਬਾਰਿਸ਼ ਪਵਾ ਸਕਦੇ, ਨਾ ਰੋਕ ਸਕਦੇ। ਸਰਕਾਰਾਂ ਅੱਜ ਕੱਲ੍ਹ ਇਹ ਵੀ ਕੰਮ ਕਰ ਲੈਂਦੀਆਂ, ਕਹਿੰਦੇ ਬਾਰਿਸ਼ ਨਕਲੀ ਵੀ ਪਵਾਈ ਜਾਣ ਡਈ। ਔਰ 24 ਘੰਟਿਆਂ ਦੇ ਵਿੱਚੋਂ 1 ਘੰਟਾ ਸਾਨੂੰ ਆਪਣੀ ਸਿਹਤ ਨੂੰ, ਸਰੀਰ ਨੂੰ, ਵਰਜਿਸ਼ ਨੂੰ ਜ਼ਰੂਰ ਦੇਣਾ ਚਾਹੀਦਾ। ਔਰ ਹੋ ਸਕੇ ਤੇ 1 ਘੰਟਾ, ਅੱਧਾ ਘੰਟਾ ਸਾਨੂੰ ਮੈਡੀਟੇਸ਼ਨ ਵੀ ਜ਼ਰੂਰ ਕਰਨੀ ਚਾਹੀਦੀ, ਕਿਉਂਕਿ ਜਿੱਥੇ ਤਨ ਕੰਟਰੋਲ 'ਚ ਰਹਿੰਦਾ, ਉੱਥੇ ਮਨ ਵੀ ਥੋੜ੍ਹਾ ਜਿਹਾ, ਇਹਨੂੰ ਵੀ ਲਗਾਮ ਲਾਉਣੀ ਜ਼ਰੂਰੀ ਹੈ। ਤੇ ਮਨ ਦਾ ਟਿਕਾਓ ਜਿਹੜਾ ਵਾ, ਉਹ ਜਿਹਨੂੰ ਆ ਗਿਆ, ਸਮਝ ਲਓ ਉਹਨੇ ਬਹੁਤ ਕੁਝ ਪਾ ਲਿਆ। ਗੁਰੂ ਸਾਹਿਬ ਕਹਿੰਦੇ, "ਮਨ ਜੀਤੇ ਜਗ ਜੀਤ।" ਜਿਹਨੇ ਮਨ ਜਿੱਤ ਲਿਆ, ਉਹਨੇ ਜੱਗ ਜਿੱਤ ਲਿਆ। ਖੈਰ, ਇਹ ਫਿਲਾਸਫੀਕਲ ਗੱਲਾਂ ਬੜੀਆਂ ਵੱਡੀਆਂ, ਇਹ ਵਿਸ਼ੇ ਬਹੁਤ ਵੱਡੇ ਨੇ। ਦੋਸਤੋ, ਐਕਸਰਸਾਈਜ਼ ਕਰੋ। 40 ਸਾਲ ਤੱਕ ਸਾਨੂੰ ਜਿੰਨੀ ਵੀ ਹੋ ਸਕੇ ਹਾਰਡ ਵਰਕ ਕਰਨਾ ਚਾਹੀਦਾ।
ਜਿੰਨੀ ਵੱਧ ਤੋਂ ਵੱਧ ਐਕਸਰਸਾਈਜ਼ ਲੱਗੇ ਲਾਉਣੀ ਚਾਹੀਦੀ। ਔਰ 40 ਸਾਲ ਤੋਂ 50, 55 ਸਾਲ ਤੱਕ ਸਾਨੂੰ ਥੋੜ੍ਹੀ ਦਰਮਿਆਨੀ ਐਕਸਰਸਾਈਜ਼, ਔਰ 55 ਸਾਲ ਤੋਂ ਬਾਅਦ ਸਾਨੂੰ ਸਿਰਫ ਸਿਹਤ ਨੂੰ ਮੇਨਟੇਨ ਰੱਖਣ ਵਾਸਤੇ ਯੋਗਾ, ਛੋਟੀਆਂ ਛੋਟੀਆਂ ਐਕਸਰਸਾਈਜ਼ਾਂ ਕਰਦੇ ਰਹਿਣਾ ਚਾਹੀਦਾ। ਜਿੱਥੇ ਸਾਨੂੰ ਸਿਹਤ ਦਾ ਖਿਆਲ ਆ, ਉੱਥੇ ਖਾਣ ਪੀਣ ਦਾ ਵੀ ਰੱਖਣਾ ਚਾਹੀਦਾ। ਮੈਂ ਤੁਹਾਡੇ ਨਾਲ ਇਹ ਗੂੜ੍ਹ ਗਿਆਨ ਦੀਆਂ ਗੱਲਾਂ ਕਰ ਰਿਹਾ, ਇਹਦਾ ਮਤਲਬ ਇਹ ਨਹੀਂ ਕਿ ਮੈਂ ਬਹੁਤ ਵੱਡਾ ਗਿਆਨੀ ਹਾਂ, ਕਿਉਂਕਿ ਮੈਨੂੰ ਜ਼ਿੰਦਗੀ ਦਾ ਤਜਰਬਾ ਹੋਇਆ, ਮੈਂ ਇਹਨਾਂ ਚੀਜ਼ਾਂ 'ਚੋਂ ਨਿਕਲਿਆ। ਮੇਰੀ ਹੁਣ ਉਮਰ 55 ਸਾਲ ਦੇ ਨੀਅਰ ਅਬਾਊਟ ਆ। ਸਿਹਤ ਕਿਉਂ ਜ਼ਰੂਰੀ ਹੈ, ਮੈਂ ਤਾਂ ਕਰਕੇ ਕਹਿ ਰਿਹਾ ਕਿਉਂਕਿ ਮੈਂ ਜਿੱਥੇ ਬਹੁਤ ਜ਼ਿਆਦਾ ਐਕਸਰਸਾਈਜ਼ ਕਰਦਾ ਸੀ, ਉੱਥੇ ਮੈਨੂੰ ਸ਼ਰਾਬ ਪੀਣ ਦਾ ਵੀ ਚੱਸ ਸੀ। ਤੇ ਉਦੋਂ ਮੈਂ ਕਹਿੰਦਾ ਹੁੰਦਾ ਸੀ, ਨਹੀਂ, ਕੁਝ ਨਹੀਂ ਕਰਦੀ ਸ਼ਰਾਬ ਸਰੀਰ ਨੂੰ। ਪਰ ਸ਼ਰਾਬ ਘੋਣਾ, ਕੋਈ ਵੀ ਨਸ਼ਾ ਵਾ ਜਿਹੜਾ ਘੋਣਾ, ਸਾਡੀ ਮਾਨਸਿਕਤਾ ਨੂੰ ਵੀ ਖਾਂਦਾ, ਸਾਡੇ ਸਰੀਰ ਨੂੰ ਵੀ ਖਾਂਦਾ। ਇਹ ਕਰਕੇ ਜੇ ਕੋਈ ਮੇਰਾ ਚੈਨਲ ਮੇਰੇ ਬੱਚੇ ਵੇਖ ਰਹੇ ਆ, ਉਹਨਾਂ ਅਗਾੜੀ ਮੇਰੀ ਹੱਥ ਜੋੜ ਕੇ ਅਰਦਾਸ ਆ, ਬੇਨਤੀ ਆ, ਮੈਂ ਪੈਰੀਂ ਵੀ ਹੱਥ ਲਾ ਦੂੰਗਾ ਉਹਨਾਂ ਦੇ ਵੀ ਪੜ੍ਹੋ, ਪੜ੍ਹਨ ਦੇ ਤੋਂ ਵੱਧ ਨਸ਼ਾ ਕੋਈ ਨਹੀਂ। ਸਬਜੈਕਟ ਦੀਆਂ ਕਿਤਾਬਾਂ ਪੜ੍ਹੋ, ਕਿਉਂਕਿ ਉਹ ਤੁਸੀਂ ਕੋਈ ਨੌਕਰੀ ਲੈਣੀ, ਔਰ ਸਾਹਿਤ ਦੀਆਂ ਕਿਤਾਬਾਂ ਪੜ੍ਹੋ ਤਾਂ ਕਿ ਤੁਹਾਨੂੰ ਕੋਈ ਦੁਨੀਆ ਬਾਰੇ ਗਿਆਨ ਹਾਸਲ ਹੋਵੇ। ਸਾਹਿਤ ਤੋਂ ਵੱਡਾ ਕੋਈ ਨਸ਼ਾ ਨਹੀਂ। ਔਰ ਦੁਨੀਆ ਦੀਆਂ ਉਹ ਕਿਤਾਬਾਂ ਵਾ ਜਿਨ੍ਹਾਂ ਨੂੰ ਤੁਸੀਂ ਘੁੱਟ-ਘੁੱਟ ਕਰਕੇ ਪੀ ਲਿਆ ਤੇ ਸਮਝੋ ਤੁਸੀਂ ਜ਼ਿੰਦਗੀ 'ਚ ਬਹੁਤ ਕੁਝ ਸਿੱਖ ਲਿਆ। ਸਵੇਰ ਦਾ ਸਮਾਂ ਵਿਅਰਥ ਨਾ ਗਵਾਓ। ਸਮਾਂ ਜਦੋਂ ਅਸੀਂ ਗਵਾ ਲੈਂਦੇ ਸਵੇਰ ਦਾ, ਤੇ ਉਹ ਫਿਰ ਸਾਡੇ ਹੱਥ ਨਹੀਂ ਆਉਂਦਾ, ਕਿਉਂਕਿ ਇਨਸਾਨ ਜਿੰਨੀਆਂ ਮਰਜ਼ੀ ਡੀਂਗਾਂ ਮਾਰ ਲੇ, ਇਹਦੇ ਕੋਲ ਗਿਣੇ ਚੁਣੇ ਹੀ ਦਿਨ ਨੇ। ਕਿਸੇ ਟਾਈਮ 100 ਸਾਲ ਉਮਰ ਹੁੰਦੀ ਸੀ, ਫਿਰ 80 ਰਹਿ ਗਈ, ਤੇ ਹੁਣ ਅਸੀਂ 70 ਕੇ 'ਚ ਟਿਕ ਗਏ ਹਾਂ। ਤੇ 70 ਵੀ ਕੋਈ ਪੈਂਡਾ ਜਿਹੜਾ ਵਾ ਬਹੁਤ ਵਧੀਆ ਨਹੀਂ ਗਾ। ਇਹ ਵੀ ਜੇ ਅਸੀਂ ਐਕਸਰਸਾਈਜ਼ ਨਹੀਂ ਕਰਦੇ ਤੇ ਦਵਾਈਆਂ ਨਾਲ, ਡਾਕਟਰਾਂ ਨਾਲ, ਹਸਪਤਾਲਾਂ ਨਾਲ ਭਰਿਆ ਪਿਆ। ਇਹ ਕਰਕੇ ਦੋਸਤੋ, ਖੁਸ਼ ਰਹੋ ਤੇ ਖੁਸ਼ ਰਹਿਣ ਦਾ ਤਰੀਕਾ ਐਕਸਰਸਾਈਜ਼ ਕਰੋ, ਤੇ ਖੁਸ਼ੀ ਨੂੰ ਬਣਾਈ ਰੱਖਣ ਦਾ ਤਰੀਕਾ ਵਾ ਕਿ ਆਪਣੇ ਮਨ ਨੂੰ ਟਿਕਾਓ ਔਰ ਇਹਦੇ ਵਿੱਚੋਂ ਈਰਖਾ, ਦ્વੈਸ਼, ਬੁਰੇ ਖਿਆਲ, ਕਿਸੇ ਦਾ ਬੁਰਾ ਕਰਨਾ, ਜਿਹੜਾ ਸ਼ੈਤਾਨ ਅੰਦਰ ਬੈਠਾ ਉਹਨੂੰ ਮਾਰ ਕੇ ਭਜਾ ਦਿਓ। ਜੇ ਤੁਸੀਂ ਇੰਨਾ ਕਰ ਪਾਏ ਤੇ ਸ਼ਾਇਦ ਬਹੁਤ ਕੁਝ ਕਰ ਪਾਓਗੇ, ਕਿਉਂਕਿ ਬੁਰਾਈ ਸਾਡੇ ਅੰਦਰ ਇਸ ਤਰ੍ਹਾਂ ਹੀ ਉੱਗਦੀ ਹੈ ਜਿਸ ਤਰ੍ਹਾਂ ਅਸੀਂ ਇਹ ਖੇਤ ਨੂੰ ਵਾਹੀ ਜਾਂਦੇ ਹਾਂ ਤੇ ਬਾਰ-ਬਾਰ ਉਹ 'ਚ ਘਾਹ ਉੱਗੀ ਜਾਂਦਾ। ਤੇ ਸਾਨੂੰ ਇਹ ਮਨ ਦਾ ਖੇਤ ਲਗਾਤਾਰ ਹੀ ਵਾਹੁਣਾ ਪਊਗਾ, ਇਹਨੂੰ ਸਾਫ਼ ਰੱਖਣਾ ਪਊਗਾ, ਤਾਂ ਕਿ ਅਸੀਂ ਬੁਰੇ ਖਿਆਲਾਂ ਤੋਂ, ਉਹਨਾਂ ਚੀਜ਼ਾਂ ਤੋਂ ਜਿਹੜੀਆਂ ਸਾਨੂੰ ਉਕਸਾਉਂਦੀਆਂ ਕਿ ਆਹ ਕਰ ਦਿਓ, ਆਹ ਕਰ ਦਿਓ, ਉਹਨਾਂ ਤੋਂ ਬਚੇ ਰਹੀਏ। ਐਕਸਰਸਾਈਜ਼ ਕਰੋ, ਪੜ੍ਹੋ, ਮੈਡੀਟੇਸ਼ਨ ਕਰੋ, ਇਹ ਚੀਜ਼ਾਂ ਤੁਹਾਨੂੰ ਸਕੂਨ ਦੇਣਗੀਆਂ। ਉਹ ਇਹ ਸੰਸਾਰ ਆ, ਇਹਦੇ ਚੰਗਾ ਬੁਰਾ ਬਹੁਤ ਕੁਝ ਚੱਲਦਾ, ਪਰ ਜ਼ਿੰਦਗੀ ਦੀਆਂ ਠੋਕਰਾਂ ਸਾਨੂੰ ਬਹੁਤ ਕੁਝ ਸਿਖਾਉਂਦੀਆਂ। ਸਾਡੇ ਆਲੇ ਦੁਆਲੇ ਹਮੇਸ਼ਾ ਹੀ ਇਸ ਤਰ੍ਹਾਂ ਦਾ ਵਾਪਰਦਾ ਕਿ ਸਾਨੂੰ ਸਾਵਧਾਨ ਰਹਿਣ ਦੀ ਲੋੜ ਹੁੰਦੀ ਹੈ, ਪਰ ਅਸੀਂ ਕਿੰਨਾ ਕੁ ਸਾਵਧਾਨ ਰਹਿ ਸਕਦੇ ਹਾਂ? ਕਿਸੇ ਨੂੰ ਡਰ ਹੁੰਦਾ ਕੋਈ ਉਹਦੇ ਨਾਲ ਕਾਰੋਬਾਰ 'ਚ ਨਾ ਠੱਗੀ ਮਾਰ ਲਵੇ, ਤੇ ਉਹ ਵੱਜ ਵੀ ਜਾਂਦੀ, ਬਹੁਤ ਬੰਦੇ ਮਾਰਦੇ ਆ। ਕਿਸੇ ਨੂੰ ਡਰ ਹੁੰਦਾ ਮੇਰੇ ਪੈਸੇ ਦੀ ਠੱਗੀ ਨਾ ਵੱਜ ਜੇ, ਉਹ ਵੀ ਵੱਜਦੀ ਆ। ਕਿਸੇ ਨੂੰ ਹੁੰਦਾ ਮੇਰੀ ਜਾਇਦਾਦ ਨਾ ਕੋਈ ਹਥਿਆ ਲੇ, ਉਹ ਵੀ ਹੋ ਜਾਂਦਾ। ਦੋਸਤੋ, ਇਹ ਤੇ ਉਹ ਗੱਲਾਂ ਹੋਈਆਂ ਨੇ ਜਿਹੜੀਆਂ ਵਰਥ ਨਾਲ ਜੁੜੀਆਂ, ਜਾਇਦਾਦ ਨਾਲ ਜੁੜੀਆਂ। ਲੋਕ ਸਾਡੀ ਕਵਿਤਾ ਚੁਰਾ ਲੈਂਦੇ ਆ, ਲੋਕ ਸਾਡੇ ਸ਼ਬਦ ਚੁਰਾ ਲੈਂਦੇ, ਲੋਕ ਸਾਡੀਆਂ ਭਾਵਨਾਵਾਂ ਚੁਰਾ ਲੈਂਦੇ ਆ, ਲੋਕ ਸਾਡੇ ਖਿਆਲ ਚੁਰਾ ਲੈਂਦੇ ਆ, ਲੋਕ ਸਾਡੇ ਸੁਪਨੇ ਚੁਰਾ ਲੈਂਦੇ, ਔਰ ਲੋਕ ਸਾਡੀ ਅੱਖ ਚੋਂ ਅੱਥਰੂ ਵੀ ਚੁਰਾ ਲੈਂਦੇ, ਸਾਡੇ ਦਿਲ ਦੇ ਜਜ਼ਬਾਤ ਚੁਰਾ ਲੈਂਦੇ, ਖਿਆਲ ਚੁਰਾ ਲੈਂਦੇ, ਅਹਿਸਾਸ ਚੁਰਾ ਲੈਂਦੇ, ਹਿਜਰ ਚੁਰਾ ਲੈਂਦੇ, ਬਿਰਹਾ ਚੁਰਾ ਲੈਂਦੇ। ਕਿੰਨਾ ਕੁ ਰੋਕਾਂਗੇ ਅਸੀਂ? ਜਿਨ੍ਹਾਂ ਨੇ ਚੁਰਾਉਣਾ, ਉਹ ਕਦੋਂ ਮੰਨਦੇ ਵੀ ਅਸੀਂ ਚੁਰਾਇਆ, ਔਰ ਚੁਰਾ ਲੈਂਦੇ। ਦੋਸਤੋ, ਇਹ ਆ ਸਾਡੀ ਜ਼ਿੰਦਗੀ। ਔਰ ਇੱਕ ਬੰਦਾ ਜਿਹੜਾ ਭਾਵਨਕ ਤੌਰ ਤੇ ਬਹੁਤ ਭਾਵੁਕ ਆ, ਔਰ ਛੋਟੀਆਂ ਛੋਟੀਆਂ ਗੱਲਾਂ ਉਹਨੂੰ ਠੱਗਣ ਵਾਸਤੇ ਜਿਹੜੀਆਂ ਉਹ ਬਹੁਤ ਵਧੀਆ ਹੁੰਦੀਆਂ, ਕਿਉਂਕਿ ਉਹਦਾ ਮਨ ਸਾਫ਼ ਹੁੰਦਾ। ਇੱਕ ਸਾਫ਼ ਝੀਲ ਦੇ ਵਿੱਚ ਜਿਹੜੀ ਐਂ ਠਹਿਰੀ ਹੋਈ ਆ, ਤੁਸੀਂ ਇੱਕ ਛੋਟੀ ਜਿਹੀ ਕੰਕਰ ਵੀ ਸੁੱਟ ਦਿਓਗੇ ਨਾ, ਤੇ ਉਹਦੀਆਂ ਜਿਹੜੀਆਂ ਉੱਠਣ ਵਾਲੀਆਂ ਲਹਿਰਾਂ, ਤਰੰਗਾਂ ਕਿਨਾਰਿਆਂ ਤੱਕ ਫੈਲਦੀਆਂ ਤੁਰੀਆਂ ਜਾਣਗੀਆਂ, ਉਹਦੇ 'ਚ ਹਲਚਲ ਹੋ ਜਾਊਗੀ। ਕਿਸੇ ਜਜ਼ਬਾਤੀ ਬੰਦੇ ਨਾਲ, ਕਿਸੇ ਸੰਤ ਨਾਲ, ਕਿਸੇ ਸਾਧੂ ਨਾਲ, ਕਿਸੇ ਬਹੁਤ ਸਾਫ਼ ਬੰਦੇ ਨਾਲ ਤੁਸੀਂ ਪਿਆਰ ਦੇ ਦੋ ਬੋਲ ਬੋਲੋਗੇ ਨਾ, ਤੇ ਉਹਦੇ ਸ਼ਾਂਤ ਪਾਣੀਆਂ ਦੀ ਸਤ੍ਹਾ ਦੇ ਉੱਤੇ ਹਿਲਜੁਲ ਸ਼ੁਰੂ ਹੋ ਜਾਂਦੀ ਹੈ, ਤੇ ਉਹ ਫਿਰ ਉਹਦੇ ਫੈਲਦੀ ਦੂਰ ਦੂਰ ਤੱਕ ਜਾਂਦੀ ਹੈ, ਉਹ ਤੁਹਾਡੀਆਂ ਗੱਲਾਂ 'ਚ ਆ ਜਾਂਦਾ। ਔਰ ਤੁਸੀਂ ਉਹਨੂੰ ਠੱਗ ਕੇ ਵੀ ਕਿੰਨਾ ਕੁ ਠੱਗ ਲਓਗੇ? ਮੈਂ ਸੁਣ ਰਿਹਾ ਸੀ کیونکہ میں ساہت دا ودیارتھی ہاں، لٹریچر نال جڑیا۔ ساہت دے وچ بڑیاں بڑیاں چوریاں ہوئیاں، بہت بڑیاں بڑیاں چوریاں۔ تھیسس چوری ہو گئے، ناول چوری ہو گئے، کہانیاں چوری ہو گئیاں، گیت چوری ہوئے، کویتاواں چوری ہوئیاں۔ ایتھوں تک کہ فیس بک توں میریاں آپدیاں کویتاواں چوری ہو جاندیاں۔ اور کئی بندیاں نے تے مینوں میری کویتا سنائی اور بڑی بے شرمی نال سنائی۔ ایہہ وی نہیں کہیا مینوں کہ ایہہ تیری کویتا۔ تے کوئی نہیں فرق پیندا۔ ایہہ جیہڑے کوی ہوندے، ندی دی دھارا ورگے ہوندے آ، ایہناں نوں اک ادھی کوئی بالٹی بھر کے لے جاؤ، ایہناں نوں کی فرق پینا؟ کریئیٹیویٹی جیہڑی قدرت نے دتی آ، اوہ نہیں ختم ہونی چاہیدی۔ ہو سکدا جیہنے اک بالٹی بھری ہووے چوری دی، اوہدا اوہدے نال بہت کجھ بن گیا ہووے، پر اوہ اوہنوں چوری دی اک بالٹی نوں اوہ ندی دی دھارا نہیں بنا سکدا، اوہ وہن نہیں بنا سکدا، اوہ فلو نہیں بنا سکدا۔ ایہہ کر کے صبر وی کرنا پیندا۔ دھرتی ورگا صبر، سمندراں ورگا صبر، رکھاں ورگا صبر۔ بابا فرید جی نے رکھاں دی جراند بارے بڑا سوہنا لکھیا۔ تے واقعی جدوں میں رکھاں ول ویہنا، ایہناں دے صبر ول ویہنا، تے ساڈیاں کرتوتاں ویکھدے ہون گے جدوں کہاڑیاں اسیں پھڑی پھردے ہتھاں ਦੇ ਵਿੱਚ۔ تے اندرے اندرے ہوکا تے لیندے ہون گے، بھردے ہون گے ضرور۔ دوستو، تریا سی میں اس چیز توں کہ میں خیالاں دی تہاڈے نال سانجھ پاواں، پتہ نہیں میرے من دے وچ کیوں آ گیا کہ ਸਾਨੂੰ ਠੱਗਣ ਵਾਲੇ ਬੜੇ ਬੈਠੇ ਇੱਥੇ۔ پر اوہناں ٹھگاں نوں ایہہ نہیں پتہ کہ اوہناں دی وی اک لسٹ قدرت دے ہتھ آ۔ ਉੱਥੇ ਅਮਲਾਂ ਤੇ ਹੋਣੇ ਨੇ ਨਿਬੇੜੇ, ਕਿਸੇ ਨਹੀਂ ਤੇਰੀ ਜਾਤ ਪੁੱਛਣੀ, ਬਾਬਾ ਬੁੱਲ੍ਹੇ ਸ਼ਾਹ ਹੋਰਾਂ ਕਿਹਾ। ਬੜੇ ਬੜੇ ਜਿਹੜੇ ਖੂਬਸੂਰਤ ਗਾਣੇ ਅਸੀਂ ਵੇਖ ਰਹੇ ਹਾਂ, ਸੁਣਦੇ ਹਾਂ ਕਈ ਵਾਰੀ। ਮੈਂ ਇੱਥੇ ਉਹ ਪੋਲ ਨਾ ਹੀ ਖੋਲ੍ਹਾਂ, ਉਹ ਲਿਖੇ ਕਿਸੇ ਹੋਰ ਨੇ ਸੀ ਕਿ ਚੱਲ ਕਿਸੇ ਹੋਰ ਦੇ ਨਾਂ ਤੇ ਰਹੇ ਆ। ਇਹ ਹੁੰਦਾ, ਬਹੁਤ ਕੁਝ ਹੁੰਦਾ, ਬੜੀਆਂ ਬੜੀਆਂ ਚੋਰੀਆਂ ਹੁੰਦੀਆਂ। ਔਰ ਜਦੋਂ ਕੋਈ ਤੁਹਾਡਾ ਵਿਸ਼ਵਾਸ ਚੁਰਾ ਲੈਂਦਾ ਨਾ, ਤੇ ਉਹ ਸਭ ਤੋਂ ਦੁਖਦਾਈ ਹੁੰਦਾ। ਨਾ ਚੁਰਾਓ ਕਿਸੇ ਦਾ ਵਿਸ਼ਵਾਸ, ਨਾ ਚੁਰਾਓ ਕਿਸੇ ਦੀ ਭਾਵਨਾ, ਨਾ ਚੁਰਾਓ ਕਿਸੇ ਦੇ ਜਜ਼ਬਾਤ। ਇਹ ਚੀਜ਼ਾਂ ਜ਼ਿਆਦਾ ਨੁਕਸਾਨ ਕਰਦੀਆਂ। ਚਲੋ ਪੈਸੇ ਦੀ ਲੋੜ ਆ, ਤੁਸੀਂ ਚੁਰਾ ਲਓ, ਮਾਰ ਲਓ ਠੱਗੀ, ਕੋਈ ਗੱਲ ਨਹੀਂ, ਕਿੰਨੀ ਕੁ ਮਾਰ ਲਓਗੇ? ਜੇ ਠੱਗਣ ਵਾਲੇ ਚਤਰ ਨੇ ਤੇ ਕੁਦਰਤ ਦੇਣ ਵਾਲੀ ਉਹ ਵੀ ਬੇਅੰਤ ਆ। ਉਹਦੇ ਕੋਲ ਲੱਖ ਆਕਾਸ਼ਾਂ ਆਕਾਸ਼ ਆ, ਲੱਖ ਪਤਾਲਾਂ ਪਤਾਲ ਆ। ਉਹਨੇ ਕੀ ਪਤਾ ਕਿੰਨੀ ਕੁ ਨਜ਼ਰ ਸਵੱਲੀ ਕਰ ਦੇਣੀ। ਇਹ ਦੋਸਤੋ ਮੇਰੀਆਂ ਸਵੇਰ ਦੇ ਉਹ ਭਾਵਨਾਵਾਂ, ਉਹ ਜਜ਼ਬਾਤ ਨੇ ਜਿਹੜੇ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ। ਹੁਣੇ ਧੁੱਪ ਲੱਗੀ ਸੀ, ਹੁਣੇ ਬੱਦਲ ਹੋਏ ਆ ਕਿ ਪਤਾ ਨਹੀਂ ਧੁੰਦ ਪਸਰ ਗਈ ਆ। ਤੁਸੀਂ ਵੇਖ ਸਕਦੇ ਜੀ ਮੇਰੇ ਆਲੇ ਦੁਆਲੇ। ਤੇ ਆ ਜੇ ਤੁਹਾਨੂੰ ਮੈਂ ਮੰਜ਼ਰ ਵਿਖਾਵਾਂ ਸੂਰਜ ਦਾ, ਤੇ ਸੂਰਜ ਐ ਢੱਕਿਆ ਗਿਆ ਧੁੰਦ ਦੀ ਚਾਨਣੀ ਦੇ ਵਿੱਚ, ਜਿਸ ਤਰ੍ਹਾਂ ਕੋਈ ਪਾਰਦਰਸ਼ੀ ਜਿਹੀ ਚਾਦਰ ਸੂਰਜ ਦੇ ਅੱਗੇ ਕਰ ਦਿੱਤੀ ਗਈ ਹੁੰਦੀ, ਔਰ ਉਹਦੇ ਪਿੱਛੋਂ ਝਾਤੀਆਂ ਮਾਰ ਰਿਹਾ। ਇਹ ਆ ਦੋਸਤੋ ਮੇਰੀਆਂ ਉਹ ਗੱਲਾਂ, ਜੇ ਤੁਹਾਨੂੰ ਚੰਗੀਆਂ ਲੱਗਦੀਆਂ ਹੋਣ ਤੇ ਮੈਨੂੰ ਲਾਈਕ ਜ਼ਰੂਰ ਕਰਿਆ ਕਰੋ।